ਚੇਤਾਵਨੀ ਦਿੱਤੀ ਜਾ ਰਹੀ ਹੈ ਕਿ ਪਾਲਿਸੀ ਵਾਪਸ ਲਈ ਜਾਵੇ, ਨਹੀਂ ਤਾਂ ਅਸੀਂ ਪਿੰਡਾਂ 'ਚ ਨਹੀਂ ਵੜਨ ਦਿਆਂਗੇ। ਲਗਾਤਾਰ ਸਰਕਾਰ ਪ੍ਰਚਾਰ ਕਰ ਰਹੀ ਹੈ ਕਿ ਗੁੰਮਰਾਹ ਨਾ ਹੋਵੋ ਕਿਸਾਨੋ, ਇਹ ਪਾਲਿਸੀ ਤੁਹਾਡੀ ਭਲਾਈ ਲਈ ਹੈ।
ਇਹ ਲੈਂਡ ਪੂਲਿੰਗ ਰਾਹੀਂ ਜ਼ਮੀਨਾਂ ਐਕਵਾਇਰ ਕਰਕੇ, ਵੱਡਾ ਲੋਨ ਲੈ ਕੇ, ਖਜ਼ਾਨਾ ਲੁੱਟ ਕੇ ਦਿੱਲੀ ਲਿਜਾਣ ਦੀ ਤਿਆਰੀ ਹੈ। ਤੈਨੂੰ ਦੱਸਣਾ ਚਾਹੁੰਦੇ ਆ ਕੇਜਰੀਵਾਲ ਕੇਜਰੀਵਾਲ ਸਾਹਿਬ ਕਿ ਕਿਸਾਨ ਦੇ ਮੋਢੇ ਤੇ ਰੱਖਿਆ ਹੋਇਆ ਪਰਨਾ ਉਹ ਕੱਲਾ ਮੁੜਕਾ ਪੂੰਝਣ ਲਈ, ਗਰਮੀ ਪੂੰਝਣ ਲਈ ਕੰਮ ਨਹੀਂ ਆਉਂਦਾ, ਤੇਰੇ ਵਰਗੇ ਲਟੇਰਿਆਂ ਦੇ ਗਲ 'ਚ ਪਾ ਕੇ ਖਿੱਚਣ ਲਈ ਵੀ ਕੰਮ ਆਉਂਦਾ। ਇਹ ਉਹ ਪੰਜਾਬੀ ਨੇ, ਉਹ ਕਿਸਾਨ ਨੇ ਜਿਹੜੇ ਤੈਨੂੰ ਗਲ 'ਚ ਪਰਨਾ ਪਾ ਕੇ ਫਿਰ ਦਿੱਲੀ ਤੱਕ ਛੱਡ ਕੇ ਆਉਣਗੇ ਤੇ ਮੁੜ ਕੇ ਤੇਰੀਆਂ ਪੁਸ਼ਤਾਂ ਦਿੱਲੀ ਵੱਲ, ਪੰਜਾਬ ਵੱਲ ਮੂੰਹ ਨਹੀਂ ਕਰਨਗੀਆਂ। ਕੇਜਰੀਵਾਲ ਸਾਹਿਬ ਕਹਿੰਦੇ ਪੜ੍ਹੇ ਲਿਖੇ ਅਫਸਰ ਨੇ, ਬੜਾ ਪੜ੍ਹ ਲਿਖ ਕੇ ਵੱਡੇ ਅਫਸਰ ਬਣੇ। ਅਫਸਰ ਤਾਂ ਬਣ ਗਏ, ਪਰ ਪੰਜਾਬ ਦਾ ਇਤਿਹਾਸ ਨਹੀਂ ਜੇ ਪੜ੍ਹਿਆ। ਪੰਜਾਬ ਤੇ ਪੰਜਾਬ ਦੇ ਕਿਸਾਨ ਉਹ ਨੇ ਜਿਹੜੇ ਵੱਟ ਤੇ ਪੈਰ ਰੱਖਣ ਲੱਗੇ ਕਤਲ ਕਰ ਦਿੰਦੇ ਨੇ, ਆਪਣੀ ਜ਼ਮੀਨ ਦਾ ਇੱਕ ਇੰਚ ਵੀ ਹਿੱਸਾ ਨਹੀਂ ਦਿੰਦੇ। ਤੁਸੀਂ ਤਾਂ ਸਾਡੀਆਂ ਸਾਰੀਆਂ ਜ਼ਮੀਨਾਂ ਖੋਹਣ ਤੇ ਪੈ ਗਏ, ਨਹੀਂ ਜਾਣ ਦਿਆਂਗੇ।
ਲੈਂਡ ਪੂਲਿੰਗ ਪਾਲਿਸੀ ਦੇ ਖਿਲਾਫ ਸ਼੍ਰੋਮਣੀ ਅਕਾਲੀ ਦਲ ਦਾ ਧਰਨਾ ਗਮਾਡਾ ਦਫ਼ਤਰ ਦੇ ਬਿਲਕੁਲ ਬਾਹਰ ਹੈ। ਚੇਤਾਵਨੀ ਦਿੱਤੀ ਜਾ ਰਹੀ ਹੈ ਕਿ ਪਾਲਿਸੀ ਵਾਪਸ ਲਈ ਜਾਵੇ, ਨਹੀਂ ਤਾਂ ਅਸੀਂ ਪਿੰਡਾਂ 'ਚ ਨਹੀਂ ਵੜਨ ਦਿਆਂਗੇ। ਯੂਥ ਅਕਾਲੀ ਦਲ ਦੇ ਸੂਬਾ ਪ੍ਰਧਾਨ Sarabjit Singh Jhinjer ਸਾਡੇ ਨਾਲ ਹੈ, ਉਹਨਾਂ ਨੇ ਵੀ ਇਸ ਮਾਮਲੇ ਦੇ ਵਿੱਚ ਆਪਣੀ ਗੱਲ ਰੱਖੀ ਹੈ। ਝਿੰਜਰ ਸਾਹਿਬ, ਲੈਂਡ ਪੂਲਿੰਗ ਪਾਲਿਸੀ ਨੂੰ ਲੈ ਕੇ ਹਰੇਕ ਪੋਲੀਟੀਕਲ ਪਾਰਟੀ ਜਿਹੜੀ ਆਪੋਜੀਸ਼ਨ 'ਚ ਖੜੀ ਹੈ, ਵਿਰੋਧ ਕਰ ਰਹੀ ਹੈ। ਇਸ ਦੇ ਬਾਵਜੂਦ ਲਗਾਤਾਰ ਸਰਕਾਰ ਪ੍ਰਚਾਰ ਕਰ ਰਹੀ ਹੈ ਕਿ ਗੁੰਮਰਾਹ ਨਾ ਹੋਵੋ ਕਿਸਾਨੋ, ਇਹ ਪਾਲਿਸੀ ਤੁਹਾਡੀ ਭਲਾਈ ਲਈ ਹੈ।
ਦੇਖੋ, ਭਲਾਈ ਦੀ ਕਿਵੇਂ ਹੋਈ? ਪਹਿਲੀ ਗੱਲ, ਜਿੰਨੇ ਹਜ਼ਾਰ ਏਕੜ ਅਕਵਾਇਰ ਕਰ ਲਈ, ਇਹ ਡਿਵੈਲਪ ਹੀ ਨਹੀਂ ਹੋ ਸਕਦੀ ਛੇਤੀ, ਇਹਦੇ ਡਿਵੈਲਪਮੈਂਟ ਨਹੀਂ ਹੋ ਸਕਦੀ, ਕੋਈ ਵੀ ਕੋਈ ਵਿਕਾਸ ਨਹੀਂ ਹੋ ਸਕਦਾ। ਕਿਸਾਨਾਂ ਨੂੰ ਫਾਇਦਾ ਤਾਂ ਹੁੰਦਾ। ਇਹ ਪੁਰਾਣੀਆਂ ਸਰਕਾਰਾਂ ਵੀ ਲੈਂਡ ਪੂਲਿੰਗ ਕਰਦੀਆਂ ਰਹੀਆਂ ਨੇ, ਪਰ ਥੋੜਾ ਕਰਦੀਆਂ ਸੀ, ਵੱਡੇ ਸ਼ਹਿਰਾਂ ਦੇ ਨੇੜੇ ਕਰਦੀਆਂ ਸੀ। ਇਹਨਾਂ ਤਾਂ ਛੋਟੇ ਛੋਟੇ ਸ਼ਹਿਰਾਂ 'ਚ ਵੀ ਕਰਤੀਆਂ। ਮੈਂ ਇਹ ਗੱਲ ਦੱਸਣੀ ਚਾਹੁੰਦਾ, ਇਹ ਲੈਂਡ ਪੂਲਿੰਗ ਰਾਹੀਂ ਜ਼ਮੀਨਾਂ ਐਕਵਾਇਰ ਕਰਕੇ ਜ਼ਮੀਨਾਂ ਐਕਵਾਇਰ ਕਰਕੇ ਵੱਡਾ ਲੋਨ ਲੈ ਕੇ, ਖਜ਼ਾਨਾ ਲੁੱਟ ਕੇ ਦਿੱਲੀ ਲਿਜਾਣ ਦੀ ਤਿਆਰੀ ਹੈ। ਤੈਨੂੰ ਦੱਸਣਾ ਚਾਹੁੰਦੇ ਆ ਕੇਜਰੀਵਾਲ ਕੇਜਰੀਵਾਲ ਸਾਹਿਬ, ਮੈਂ ਸਟੇਜ ਤੋਂ ਹੀ ਬੋਲ ਕੇ ਆਇਆ ਕਿ ਕਿਸਾਨ ਦੇ ਮੋਢੇ ਤੇ ਰੱਖਿਆ ਹੋਇਆ ਪਰਨਾ ਉਹ ਕੱਲਾ ਮੁੜਕਾ ਪੂੰਝਣ ਲਈ, ਗਰਮੀ ਪੂੰਝਣ ਲਈ ਕੰਮ ਨਹੀਂ ਆਉਂਦਾ, ਤੇਰੇ ਵਰਗੇ ਲਟੇਰਿਆਂ ਦੇ ਗਲ 'ਚ ਪਾ ਕੇ ਖਿੱਚਣ ਲਈ ਵੀ ਕੰਮ ਆਉਂਦਾ। ਇਹ ਉਹ ਪੰਜਾਬੀ ਨੇ, ਉਹ ਕਿਸਾਨ ਨੇ ਜਿਹੜੇ ਤੈਨੂੰ ਗਲ 'ਚ ਪਰਨਾ ਪਾ ਕੇ ਫਿਰ ਦਿੱਲੀ ਤੱਕ ਛੱਡ ਕੇ ਆਉਣਗੇ ਤੇ ਮੁੜ ਕੇ ਤੇਰੀਆਂ ਪੁਸ਼ਤਾਂ ਦਿੱਲੀ ਵੱਲ, ਪੰਜਾਬ ਵੱਲ ਮੂੰਹ ਨਹੀਂ ਕਰਨਗੀਆਂ। ਕੇਜਰੀਵਾਲ ਸਾਹਿਬ ਕਹਿੰਦੇ ਪੜ੍ਹੇ ਲਿਖੇ ਅਫਸਰ ਨੇ, ਬੜਾ ਪੜ੍ਹ ਲਿਖ ਕੇ ਵੱਡੇ ਅਫਸਰ ਬਣੇ। ਮੈਨੂੰ ਇਹ ਨਹੀਂ ਸਮਝ ਆਉਂਦੀ, ਅਫਸਰ ਤਾਂ ਬਣ ਗਏ, ਪਰ ਪੰਜਾਬ ਦਾ ਇਤਿਹਾਸ ਨਹੀਂ ਜੇ ਪੜ੍ਹਿਆ। ਪੰਜਾਬ ਤੇ ਪੰਜਾਬ ਦੇ ਕਿਸਾਨ ਉਹ ਨੇ ਜਿਹੜੇ ਵੱਟ ਤੇ ਪੈਰ ਰੱਖਣ ਲੱਗੇ ਕਤਲ ਕਰ ਦਿੰਦੇ ਨੇ, ਆਪਣੀ ਜ਼ਮੀਨ ਦਾ ਇੱਕ ਇੰਚ ਵੀ ਹਿੱਸਾ ਨਹੀਂ ਦਿੰਦੇ। ਤੁਸੀਂ ਤਾਂ ਸਾਡੀਆਂ ਸਾਰੀਆਂ ਜ਼ਮੀਨਾਂ ਖੋਹਣ ਤੇ ਪੈ ਗਏ, ਨਹੀਂ ਜਾਣ ਦਿਆਂਗੇ। ਇਤਿਹਾਸ ਤੋਂ ਸਿੱਖੋ। ਜਿਨ੍ਹਾਂ ਨੇ ਵੀ ਸਾਡੀ ਜ਼ਮੀਨਾਂ ਵੱਲ ਮਾੜੀ ਅੱਖ ਚੱਕੀ ਆ, ਉਹਨਾਂ ਨੂੰ ਐਸਾ ਸਬਕ ਮਿਲਿਆ, ਮੁੜ ਕੇ ਪੰਜਾਬ ਵੱਲ ਮੂੰਹ ਨਹੀਂ ਕਰਿਆ। ਤੈਨੂੰ ਚੇਤਾਵਨੀ ਹੈ bhagwant mann ਸਿਆਂ, ਕੇਜਰੀਵਾਲ ਸਿਆਂ, ਜੇ ਪਾਲਿਸੀ ਵਾਪਸ ਨਾ ਲਈ ਤਾਂ ਤੇਰੇ ਮੰਤਰੀ ਤੇ ਤੇਰੇ ਐਮਐਲਏ ਨੂੰ ਪਿੰਡਾਂ ਦੇ ਵਿੱਚ ਵੜਨ ਨਹੀਂ ਕਿਸੇ ਨੇ ਦੇਣਾ।
ਹਰ ਪਿੰਡ ਦੀ ਜੂਹ ਦੇ ਵਿੱਚ ਤੇਰਾ ਵਿਰੋਧ ਹੋਊਗਾ ਤੇ ਇਹ ਹਾਲਾਤ ਬਣ ਜਾਣੇ ਆ ਕਿ ਤੁਹਾਨੂੰ ਛੱਡ ਕੇ ਆਪਣਾ ਤੜੀ ਤੱਪੜਾ ਚੱਕ ਕੇ ਹੁਣੇ ਦਿੱਲੀ ਭੱਜਣਾ ਪੈ ਜਾਣਾ। ਸੋ ਮੈਂ ਸਰਕਾਰ ਨੂੰ ਇਹ ਚੇਤਾਵਨੀ ਦਿੰਦਾ, ਪਾਲਿਸੀ ਵਾਪਸ ਲਵੇ, ਨਹੀਂ ਪੰਜਾਬ ਤੇ ਪੰਜਾਬੀਆਂ ਦੇ ਕਿਸਾਨਾਂ ਦੇ ਰੋਹ ਦਾ ਸਾਹਮਣਾ ਕਰਨ ਲਈ ਤਿਆਰ ਰਹੇ।
ਤੁਸੀਂ ਕਹਿੰਦੇ ਆ ਪਾਲਿਸੀ ਵਾਪਸ ਲਵੇ, ਉਹ ਕਹਿੰਦੇ ਆ ਕਿ ਅਸੀਂ ਇੱਕ ਲੱਖ ਰੁਪਏ ਤੱਕ ਸਾਲਾਨਾ ਦੇਣ ਨੂੰ ਤਿਆਰ ਹੈ ਔਰ ਕਿਸਾਨ ਖੇਤੀ ਵੀ ਕਰ ਸਕਦਾ।
ਉਹ ਉਹ ਬੱਕਰਾ ਹਲਾਲ ਕਰਨ ਤੋਂ ਪਹਿਲਾਂ ਜਿਵੇਂ ਚਾਰਾ ਪਾਇਆ ਜਾਂਦਾ, ਉਹ ਹੈ ਕਿ ਇੱਕ ਚਾਰਾ ਪਾ ਕੇ ਪੰਜਾਬ ਨੂੰ ਦੇ ਕਿਸਾਨਾਂ ਨੂੰ ਲਾਲਚ ਦੇ ਕੇ ਨਾਲ ਖਿੱਚਣ ਦੀ ਕੋਸ਼ਿਸ਼ ਹੈ। ਪਰ ਮੈਂ ਸਮਝਦਾ ਪੰਜਾਬ ਦਾ ਕਿਸਾਨ ਬੜਾ ਸਿਆਣਾ ਹੈ, ਉਹ ਦੱਸੇਗਾ ਕਿ ਤੁਸੀਂ ਪੜ੍ਹੇ ਲਿਖੇ ਹੋ ਸਕਦੇ ਹੋ, ਦਿੱਲੀ ਵਾਲੇ ਹੋ ਸਕਦੇ ਹੋ, ਤੁਹਾਡਾ ਪੰਗਾ ਹੁਣ ਟਰੈਕਟਰ ਚਲਾਉਣ ਵਾਲਿਆਂ ਨਾਲ ਪਿਆ, ਦੱਸਣਗੇ ਕਿ ਉਹ ਕਿੰਨੇ ਕੁ ਪੜ੍ਹੇ ਲਿਖੇ ਨੇ।
ਬਾਕੀ ਸਾਰੇ ਲੀਡਰ ਤਾਂ ਨਹੀਂ ਬੋਲੇ ਕਿ ਸਾਨੂੰ ਸਮਝ ਲੈਣਾ ਚਾਹੀਦਾ। ਮਲਵਿੰਦਰ ਸਿੰਘ ਕੰਗ ਹੋਰਾਂ ਨੇ, ਐਮਪੀ ਨੇ ਜਿਹੜੇ, ਉਹਨਾਂ ਨੇ ਜ਼ਰੂਰ ਇੱਕ ਪੋਸਟ ਪਾਈ ਜਿਹੜੀ ਜਿਸ ਦੇ ਵਿੱਚ ਕਹਿ ਰਹੇ ਆ ਕਿ ਸਾਨੂੰ ਜਥੇਬੰਦੀਆਂ ਨਾਲ ਗੱਲਬਾਤ ਕਰਕੇ ਅੱਗੇ ਵਧਣਾ ਚਾਹੀਦਾ।
ਦੇਖੋ, ਇੱਕ ਬੰਦੇ ਦੀ ਜ਼ਮੀਰ ਜਾਗੀ ਸੀ ਮੈਂਬਰ ਪਾਰਲੀਮੈਂਟ ਦੀ, ਮਾਲਵਿੰਦਰ ਸਿੰਘ ਕੰਗ। ਮੈਂ ਕਹਿੰਦਾ ਭਰਾ, ਤੂੰ ਯੂਨੀਵਰਸਿਟੀ ਪੜ੍ਹਿਆ, ਪੰਜਾਬ ਯੂਨੀਵਰਸਿਟੀ ਪੜ੍ਹਿਆ, ਮੈਂ ਵੀ ਤੈਨੂੰ ਪੋਲਿਟਿਕਸ, ਸਟੂਡੈਂਟ ਪੋਲਿਟਿਕਸ ਦੇ ਵਿੱਚੋਂ ਤੂੰ ਗਿਆ, ਮੈਂ ਵੀ ਸਟੂਡੈਂਟ ਪੋਲਿਟਿਕਸ ਚੋਂ ਆਇਆ। ਉਹਨੇ ਜ਼ਮੀਰ ਜਗਾ ਕੇ ਪੋਸਟ ਦਾ ਪਾਤੀ, ਪਰ ਮੈਨੂੰ ਹੁਣੇ ਪਤਾ ਲੱਗਿਆ ਥੋੜਾ ਸਮਾਂ ਪਹਿਲਾਂ, ਕਹਿੰਦੇ ਪੋਸਟ ਡਿਲੀਟ ਕਰਾ ਦਿੱਤੀ ਗਈ ਆ। ਸੋ ਇਹ ਤੋਂ ਪਤਾ ਲੱਗਦਾ ਕਿ ਪੰਜਾਬ ਦੇ aam aadmi party ਦੇ ਲੀਡਰ ਦਿੱਲੀ ਦੇ ਕਿੰਨੇ ਪ੍ਰੈਸ਼ਰ ਹੇਠ ਨੇ। ਮਾਲਵਿੰਦਰ ਕੰਗ ਸਾਹਿਬ ਮੈਂਬਰ ਪਾਰਲੀਮੈਂਟ ਆਪਾਂ ਹੈਗੇ ਆ, ਖੋਹ ਨਹੀਂ ਸਕਦੇ। ਅੱਗੇ ਨੂੰ ਇਹਨਾਂ ਨੇ ਆਉਣਾ ਨਹੀਂ ਝਾੜੂ ਵਾਲੇ ਨੇ। ਜ਼ਮੀਰ ਜਗਾਓ ਤੇ ਪੋਸਟ ਦੁਬਾਰਾ ਪਾਓ।
ਇੱਕ ਇੱਥੇ ਇਹ ਵੀ ਜਵਾਬ ਦਿਓ ਸਾਨੂੰ, ਜਦੋਂ ਮੋਹਾਲੀ ਦੇ ਵਿੱਚ ਨਿਊ ਚੰਡੀਗੜ੍ਹ ਵਸਾਇਆ ਗਿਆ ਅਕਾਲੀ ਦਲ ਸਰਕਾਰ ਵੇਲੇ, ਉੱਥੇ ਤਾਂ ਹਾਲੇ ਡਿਵੈਲਪਮੈਂਟ ਹੋਈ ਨਹੀਂ, ਮਤਲਬ ਬਹੁਤ ਘੱਟ ਹੋਈ ਹੈ ਕਿ ਮਕਾਨ ਬਣੇ ਨਹੀਂ, ਤੇ ਪੱਚੀ ਹਜ਼ਾਰ ਏਕੜ ਦੇ ਵਿੱਚ ਕਿੰਨੇ ਸਾਲ ਲੱਗਣਗੇ ਬਣਨ ਨੂੰ?
ਉਹ ਹੋਣਾ ਹੀ ਨਹੀਂ। ਪਹਿਲੀ ਗੱਲ ਤਾਂ ਪਾਲਿਸੀ ਉਹ ਬਣ ਨਹੀਂ ਦਿਆਂਗੇ ਪੰਜਾਬ ਦੇ ਕਿਸਾਨ। ਦੂਜਾ ਨੰਬਰ, ਜਿੰਨੇ ਹਜ਼ਾਰ ਏਕੜ ਇਹਨਾਂ ਨੇ ਅਕਵਾਇਰ ਕੀਤਾ, ਉਹਨਾਂ ਦਾ ਉਹਨੂੰ ਕਾਮਯਾਬ ਕਰਨਾ ਮਕਸਦ ਨਹੀਂ। ਇਹਨਾਂ ਦਾ ਮਕਸਦ ਆ ਜ਼ਮੀਨ ਅਕਵਾਇਰ ਕਰਕੇ ਉਹਦੇ ਤੇ ਲੋਨ ਲੈ ਕੇ ਖਾ ਕੇ ਭੱਜਣਾ।
ਇੰਨੀ ਗੱਲ ਹੀ ਹੈ।
ਇੰਨੀ ਗੱਲ ਹੀ ਹੈ ਬਸ।
Sarabjit Singh Jhinjer, ਯੂਥ ਅਕਾਲੀ ਦਲ ਪ੍ਰਧਾਨ, ਜਿਨ੍ਹਾਂ ਨੇ ਆਖਿਆ ਕਿ ਅਸੀਂ ਪਾਲਿਸੀ ਕਿਸੇ ਵੀ ਕੀਮਤ ਤੇ ਲਾਗੂ ਨਹੀਂ ਹੋਣ ਦਿਆਂਗੇ। ਦੇਖਦੇ ਆ ਕਿ ਪਾਲਿਸੀ ਸਰਕਾਰ ਵਾਪਸ ਲੈਂਦੀ ਹੈ ਜਾਂ ਫਿਰ ਪੋਲੀਟੀਕਲ ਪਾਰਟੀਆਂ ਤੇ ਕਿਸਾਨ ਜਥੇਬੰਦੀਆਂ ਇਸ ਮਾਮਲੇ ਦੇ ਵਿੱਚ ਕਾਮਯਾਬ ਹੁੰਦੀਆਂ ਨੇ ਪਾਲਿਸੀ ਨੂੰ ਰੱਦ ਕਰਾ ਕੇ। ਇਹ ਆਉਣ ਵਾਲਾ ਸਮਾਂ ਦੱਸੇਗਾ। ਸਾਥੀ ਕੈਮਰਾਮੈਨ ਕੁਲਦੀਪ ਸਿੰਘ ਦੇ ਨਾਲ ਸੰਦੀਪ ਲਾਧੂਕਾ, ABC Punjab, Mohali.